ਦੇਖੋ ਬਾਈ, ਗੱਡੀ ਨੂੰ ਕੋਈ ਪਰਵਾਹ ਨਹੀਂ। ਸਾਰਾ ਹੀ ਰਸਤਾ ਬਈ ਖਰਾਬ ਆ ਆਹ। ਹੁਣ ਵੱਜੀ ਆ ਬਾਈ ਵਧੀਆ ਤਰੀਕੇ ਨਾਲ ਫਾਰਮ ਜੀ ਆਹ। ਹਾਂਜੀ ਬਾਈ, ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ, ਤੁਹਾਡੇ ਆਪਣੇ ਚੈਨਲ Punjabvlogs0037 ਤੇ। ਹੋਰ ਬਾਈ ਕਿੱਦਾਂ ਤੁਸੀਂ? ਉਮੀਦ ਆ ਬਾਈ ਵਧੀਆ ਤੇ ਗੁੱਡ ਹੋਵੋਗੇ ਤੁਸੀਂ। ਹੋਰ ਬਾਈ ਕਿਆ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਅੱਜ ਦੇ ਬਲੌਗ ਵਿੱਚ ਬਾਈ ਆਪਾਂ ਜਾ ਰਹੇ ਹਾਂ ਆਪਣੀ ਫੋਰਡ endeavour ਦੀ ਵਾਸ਼ਿੰਗ ਕਰਾਉਣ ਬਾਈ। ਕਈ ਦਿਨ ਹੋ ਗਏ ਖੜੀ ਨੂੰ, ਉਹ ਨਾ ਤੂੜੀ ਤਾੜੀ ਆਉਣ ਕਰਕੇ ਨਾ ਘਰਾਂ ਉੱਪਰ ਡਸਟ ਜਿਹੀ ਪੈ ਗਈ, ਠੀਕ ਆ, ਉਹਦੇ ਕਰਕੇ ਹੁਣ ਆਪਾਂ ਇਹਨੂੰ ਵਾਸ਼ਿੰਗ ਕਰਾਉਣ ਚੱਲੇ ਆ ਬਾਈ। ਥਾਰ ਤਾਂ ਤੁਸੀਂ ਦੇਖੀ ਆ ਬਾਈ, ਥਾਰ ਵਾਲਾ ਬਲੌਗ ਦੇਖਿਆ ਹੋਣਾ। ਥਾਰ ਤਾਂ ਪੂਰੀ ਘੈਂਟ ਬਣ ਗਈ ਆਪਣੀ ਬਾਈ ਜੈਡ ਬਲੈਕ ਕਰਾ ਕੇ। ਬਾਕੀ ਜੇ ਇਹਨੂੰ ਕਰਾਈਏ ਬਾਈ, ਆਪਾਂ ਜਾਂਦੇ ਆਉਂਦੇ ਨੇ ਨਾ ਬਾਹਰ ਅੰਦਰ, ਤਾਂ ਕਰਕੇ ਤੁਹਾਨੂੰ ਪਤਾ ਪੁਲਿਸ ਵਾਲਾ ਚੱਕਰਾਂ ਕਰਕੇ ਇਹਨੂੰ ਆਪਾਂ ਨੇ ਕਰਾਉਣਾ। ਉਤਾਰ ਤਾਂ ਥਾਰ ਦੀ ਵੀ ਦੇਣੀ ਬਸ ਆਪਾਂ ਨੇ ਇੱਕ ਅੱਧੇ ਦਿਨ ਤੱਕ। ਬਸ ਸ਼ੌਂਕ ਜਿਹਾ ਹੀ ਪੂਰਾ ਕਰਨਾ ਬਾਈ ਆਪਾਂ ਨੇ, ਠੀਕ ਆ। ਬਾਈ ਜਿਹੜੀ endeavour ਗੱਡੀ ਦੀ ਚਲਾਈ ਹੈ ਨਾ, ਫੋਰਚੂਨਰ ਨਾਲੋਂ ਤਾਂ ਬਹੁਤ ਜ਼ਿਆਦਾ ਬੈਟਰ ਆ ਬਾਈ। ਫੋਰਚੂਨਰ ਨਾਲੋਂ ਤਾਂ ਇੰਨੀ ਕੰਫਰਟੇਬਲ ਆ ਨਾ ਗੱਡੀ ਵੀ ਬਸ ਕੁਝ ਨਹੀਂ ਕਹਿ ਸਕਦੇ ਬਾਈ। ਜਿੱਕਣਾ ਹੁਣ ਫੋਰਚੂਨਰ ਗੱਡੀ ਆ, ਉਹਦੇ ਨਾਲੋਂ ਤਾਂ ਸੀਟਾਂ ਸੂਟਾਂ ਦਾ ਕੰਫਰਟੇਬਲ ਉਹਦੇ ਨਾਲੋਂ ਬਹੁਤ ਵਧੀਆ ਜ਼ਿਆਦਾ ਬਈ। ਇਹ ਤਾਂ ਬੰਦ ਹੋਣ ਕਰਕੇ ਕੁਛ ਮਾਰਕੀਟ ਤੇ ਫਰਕ ਪੈ ਗਿਆ ਤਾ, ਪਰ ਹੁਣ ਇਹਦਾ ਆਉਣ ਕਰਕੇ ਮਾਰਕੀਟ ਇਹਦੀ ਫੇਰ ਉੱਕਣਾ ਹੀ ਵੱਧ ਗਈ ਬਾਈ, ਠੀਕ ਆ। ਬਾਕੀ ਤੁਹਾਨੂੰ ਪਤਾ ਹੀ ਆ ਵੀ ਇਹਦੀ ਸੇਲ ਕਿੰਨੀ ਕੁ ਤੀ ਜ਼ਿਆਦਾ ਆ ਰਹੀ ਸੀ ਬਾਈ, ਹੁਣ ਉਹ ਨਵੀਂ ਆ ਜਾਣੀ, ਫਿਰ ਉਸ ਤੋਂ ਬਾਅਦ ਇਹਦੀ ਸੇਲ ਬਹੁਤ ਜ਼ਿਆਦਾ ਵੱਧ ਜਾਣੀ। ਹੁਣ ਗੱਡੀ ਬਾਈ ਇੱਕ ਨੰਬਰ ਆ, ਐਵਰੇਜ ਬੇਸ਼ੱਕ ਘੱਟ ਆ, ਲੰਬੇ ਰੂਟ ਲਈ ਬੈਸਟ ਆ। ਬਾਕੀ ਚਲਾਈ ਬਹੁਤ ਕੰਮ ਦੀ ਆ ਇਹ ਗੱਡੀ ਦੀ। ਬਾਕੀ ਫੀਚਰ ਤਾਂ ਇੰਨੇ ਆ ਵਾ, ਸਾਰੇ ਤਰ੍ਹਾਂ ਦੇ ਫੀਚਰ ਆ। ਫੋਰਚੂਨਰ ਮਾ ਤੁਹਾਨੂੰ ਕੋਈ ਫੀਚਰ ਨਹੀਂ ਮਿਲਦਾ ਹੈਗਾ ਦੇਖਣ ਨੂੰ, ਨਾਰਮਲ ਜਿਹੇ ਫੀਚਰ ਆਉਂਦੇ ਆ ਬਾਈ ਉਹ ਤਾਂ। ਇਹ ਫੀਚਰ ਹੀ ਬਹੁਤ ਆ ਬਾਈ। ਆਟੋ ਪਾਰਕ ਵਾਲਾ ਫੀਚਰ ਆ, ਪਰ ਉਹ ਯੂਜ਼ ਤਾਂ ਹੈ ਨਹੀਂ ਇੰਨਾ, ਆਪਾਂ ਵਰਤਦੇ ਤਾਂ ਹੈ ਨਹੀਂ, ਬਸ ਵੈਸੇ ਹੀ ਆ ਉਹ ਤਾਂ, ਠੀਕ ਆ। ਨਾ ਆਪਾਂ ਉਹ ਚੀਜ਼ ਨੂੰ ਉਹ ਕਰਦੇ ਆ ਜ਼ਿਆਦਾਤਰ, ਕਿਉਂਕਿ ਉਹਨੂੰ ਤਾਂ ਪੂਰੇ ਆਪਣੇ ਹਿਸਾਬ ਕਿਤਾਬ ਨਾਲ ਲਾਉਣੀ ਹੈ ਗੱਡੀ, ਜਿੱਕਣਾ ਆਟੋ ਪਾਰਕ ਕਰਨੀ ਹੋਵੇ। ਤੁਹਾਨੂੰ ਦਿਖਾ ਵੀ ਦੇਵਾਂਗੇ ਆਟੋ ਪਾਰਕ ਕਰਕੇ ਵੀ endeavour ਕਿੱਕਣਾ ਹੁੰਦੀ ਆ, ਠੀਕ ਹੈ। ਆ ਲੱਗਿਆ ਬਾਈ, ਇਹ ਲੱਗਿਆ ਬਾਈ ਆਪਣਾ ਆਟੋ ਪਾਰਕ ਵਾਲਾ। ਇੱਥੇ ਤੇ ਆ ਇਹ ਸੁੱਚ ਤੇ ਆਪਣੀ ਆਟੋ ਪਾਰਕ ਹੁੰਦੀ ਹੈ ਗੱਡੀ, ਠੀਕ ਹੈ। ਇੰਡੀਕੇਟਰ ਦੇਣਾ ਪੈਂਦਾ, ਮੈਂ ਤੁਹਾਨੂੰ ਦਿਖਾ ਦੂੰਗਾ ਕਰਕੇ। ਫ੍ਰੀ ਜਿਹਾ ਟਾਈਮ ਹੋਇਆ ਬਾਈ, ਤੁਹਾਨੂੰ ਆਟੋ ਪਾਰਕ ਕਰਕੇ ਦਿਖਾ ਵੀ ਦਊਂਗਾ ਵੀ ਕਿੱਕਣਾ ਆਪਣੇ ਆਪ ਪਾਰਕ ਹੋ ਜਾਂਦੀ ਹੈ ਬਾਈ। ਬਸ ਇੱਧਰਲੀ ਸਾਈਡ ਹੁੰਦੀ ਹੈ ਬਾਈ, ਇੱਕ ਰੈਂਟਰ ਸਾਈਡ ਨਾ ਜਗ੍ਹਾ ਦੇਖ ਕੇ ਜਗ੍ਹਾ ਹੋਣੀ ਚਾਹੀਦੀ ਆ, ਗੱਡੀ ਆਟੋਮੈਟਿਕਲੀ ਆਪਣੇ ਆਪ ਪਾਰਕ ਹੋ ਜਾਂਦੀ ਹੈ, ਆਪਣੇ ਆਪੇ ਸਟੀਅਰਿੰਗ ਮੁੜਦਾ ਬਾਈ, ਐਨ ਐਨ ਸੈੱਟ ਲੱਗ ਜਾਂਦੀ ਹੈ ਬਾਈ ਗੱਡੀ। ਬਾਕੀ ਬਾਈ ਇਹਦੇ ਵਿੱਚ ਬਹੁਤ ਹੋਰ ਵੀ ਫੀਚਰ ਆ ਜ਼ਿਆਦਾ। ਸਟੀਅਰਿੰਗ ਇਹਦਾ ਇੰਨਾ ਜ਼ਿਆਦਾ ਕੰਫਰਟੇਬਲ ਆ, ਉਂਗਲੀ ਨਾਲ ਮੁੜ ਜਾਂਦਾ ਬਾਈ। ਹੁਣ ਫੋਰਚੂਨਰ ਦਾ ਹਾਰਡ ਆ, ਥਾਰ ਦਾ ਤਾਂ ਬਹੁਤਾ ਹੀ ਹਾਰਡ ਆ ਬਾਈ। ਉਹ ਤਾਂ ਥਾਰ ਦਾ ਬਸ ਇੱਕ ਨਾਰਮਲੀ ਕਹਿੰਦੇ ਸ਼ੌਂਕ ਜਾਂ ਕੁਛ ਵੀ ਆ, ਪਰ ਜਿਹੜੀ ਚਲਾਵਾ ਹੈ ਉਹ endeavour ਦਾ ਹੀ ਆ ਬਾਈ ਕੰਮ ਦਾ ਪੂਰਾ। ਥਾਰ ਇੰਨੀ ਕੰਫਰਟੇਬਲ ਨਹੀਂ ਹੈਗੀ ਬਾਈ, ਬਸ ਉਹ ਤਾਂ ਇੱਕ ਸ਼ੌਂਕ ਕਹਿੰਦੇ ਹੁੰਦੇ ਵੀ ਥਾਰ ਵਰਗੀ ਗੱਡੀ ਵੀ ਕੋਈ ਹੈ ਨਹੀਂ ਬਾਈ, ਉਹ ਧਾਕੜ ਜਿਹੀ ਗੱਡੀ ਆ ਊਂ, ਪਰ ਚਲਾਵਾ ਦੇਖੀਏ ਤਾਂ ਆਪਾਂ endeavour ਦਾ ਬੈਸਟ ਆ।
ਬਾਕੀ ਬਾਈ ਹੋਰ ਗੱਡੀਆਂ ਐਵਰੇਜ ਦਾ ਬਾਈ ਇਹਦੀ, ਜੇ ਆਪਾਂ ਐਵਰੇਜ ਦੀ ਗੱਲ ਕਰੀਏ, ਜੇ ਤਾਂ ਇਹਨੂੰ ਆਪਾਂ ਖਿੱਚ ਕੇ ਚਲਾਉਂਦੇ ਆ ਪੂਰੀ, ਤਾਂ 6-7 ਦੀ ਐਵਰੇਜ ਰਹਿ ਜਾਂਦੀ ਹੈ ਇਹਦੀ। ਜੇਕਰ 100, 120, 30 ਪਰ ਚਲਾਉਣਾ ਤਾਂ 6-7 ਦੀ ਐਵਰੇਜ। ਜੇ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਚਲਾਉਂਗੇ, 100 ਤੱਕ, 80, 90, 80, 90, 80, 90, ਤਾਂ ਆਹ 12 ਦੀ ਵੀ ਕਰ ਦਿੰਦੀ ਆ, 11.5 ਦੀ ਵੀ ਕਰ ਦਿੰਦੀ ਆ, 12.5 ਦੀ ਵੀ ਕਰਦੀ ਆ, ਇੱਥੇ ਤੱਕ ਜਾਂਦੀ ਆ। ਜੇ ਆਪਾਂ ਨਾਰਮਲ ਸਿਟੀ ਡਰਾਈਵਿੰਗ ਕਰਦੇ ਆ, ਵੀ ਕਦੇ ਸਿਟੀ ਮਾ ਚਲਾ ਲਈ ਜਾਂ ਕੁਛ ਵੀ, ਵੀ ਹਲਕੇ ਜਿਹੇ ਪੰਜੇ ਨਾਲ, ਤਾਂ ਆਹ ਗੱਡੀ ਆਪਣੀ 10 ਤੇ ਤਾਂ ਥੱਲੇ ਗਿਰਦੀ ਨਹੀਂ ਹੈ, 10 ਦੀ ਤਾਂ ਦੇਈ ਜਾਂਦੀ ਵੀ ਐਵਰੇਜ, ਠੀਕ ਆ। ਉਹ ਆਪਣਾ ਆਪਣਾ ਚਲਾਈ ਦੇ ਹਿਸਾਬ ਨਾਲ ਹੁੰਦਾ ਬਾਈ। ਊਂ ਆਹ ਜੇ ਆਪਾਂ ਤੇ ਇਹਦੇ ਵਧੀਆ ਐਵਰੇਜ ਲੈਣੀ ਆ, 12-13 ਦੀ ਐਵਰੇਜ ਵੀ ਦਿੰਦੀ ਆ ਬਾਈ। ਐਂ ਤਾਂ ਜ਼ਿਆਦਾ ਕੰਪਨੀ ਵਾਲੇ ਟਾਇਰ ਤੇ ਇਹਦੀ ਆਪਾਂ ਨੇ ਐਵਰੇਜ 14 ਪਲੱਸ ਵੀ ਕਰੀ ਆ ਬਾਈ, ਜਦੋਂ ਕੰਪਨੀ ਵਾਲੇ ਟਾਇਰ ਤੇ ਵਾ। ਉਹ ਤੋਂ ਬਾਅਦ ਤੁਹਾਨੂੰ ਪਤਾ ਫਿਰ ਕਢਵਾ ਕੇ ਆਪਾਂ ਨੇ ਆਹ ਕਰੋ, ਪਹਿਲਾਂ 20 ਇੰਚੀ ਪਵਾਏ ਤੇ ਫਿਰ ਉਹਦੇ ਬਾਅਦ 22 ਇੰਚੀ ਪਵਾ ਲਏ ਬਾਈ ਆਪਾਂ ਨੇ ਲਾਏ। ਆਪਾਂ ਪਹੁੰਚ ਗਏ ਬਾਈ ਹੁਣ ਸਰਵਿਸ ਸਟੇਸ਼ਨ ਤੇ, ਗੱਡੀ ਕਰਾਉਂਦੇ ਆ ਵਾਸ਼। ਹਾਂਜੀ ਬਾਈ, ਉੱਥੇ ਤਾਂ ਇੱਕ ਦੋ ਗੱਡੀ ਖੜੀ ਤੀ ਮੂਹਰੇ ਸਰਵਿਸ ਸਟੇਸ਼ਨ ਤੇ, ਮਾ ਟਾਈਮ ਲੱਗ ਜਾਣਾ, ਆਪਾਂ ਕੋਲ ਇੰਨਾ ਟਾਈਮ ਹੈ ਨਹੀਂ ਤਾਂ ਬਾਈ ਆਪਾਂ ਹੁਣ ਗਾਹਾਂ ਦੇਖ ਰਹੇ ਹਾਂ ਕੋਈ ਸਰਵਿਸ ਸਟੇਸ਼ਨ, ਉੱਥੇ ਆਪਾਂ ਗੱਡੀ ਆਪਣੀ ਵਾਸ਼ਿੰਗ ਕਰਨੀ ਆ। ਹੁਣ ਗੱਲ ਕਰੀਏ ਬਾਈ ਇਹ ਗੱਡੀ ਦੀ ਪਿਕਅਪ ਦੀ, ਪਿਕਅਪ ਤਾਂ ਇਹਦੀ ਫੋਰਚੂਨਰ ਨਾਲੋਂ ਘੱਟ ਆ ਬਾਈ। ਫੋਰਚੂਨਰ ਦੀ ਪਿਕਅਪ ਇਹਦੇ ਨਾਲੋਂ ਜ਼ਿਆਦਾ ਬਾਈ, ਇਹਦੀ ਘੱਟ ਆ। ਇਹ ਹੌਲੀ ਹੌਲੀ ਭੱਜਦੀ ਹੈ ਇੱਕਦਮ, ਪਿਕਅਪ ਇਹਦੀ ਘੱਟ ਆ ਫੋਰਚੂਨਰ ਨਾਲੋਂ, ਠੀਕ ਆ। ਬਾਕੀ ਜਿਹੜਾ ਇਹਦਾ ਇੰਜਣ ਆ ਬਾਈ ਆਪਣਾ 2.2 ਦਾ ਇੰਜਣ ਆ ਇਹਦਾ, ਠੀਕ ਆ। ਇਹ 4x4 ਨਹੀਂ ਹੈਗੀ ਆਪਣੀ endeavour, ਇਹ 4.2 ਆ ਗੱਡੀ। ਜਿਹੜੀ 4x4 ਆ, ਉਹਦੀ ਪਿਕਅਪ ਆਪਾਂ ਨੇ ਕਦੇ ਦੇਖੀ ਨਹੀਂ ਬਾਈ ਕਿੰਨੀ ਕੁ ਹੈ, ਪਰ ਇਹਦੀ ਪਿਕਅਪ ਦੂਈ ਫੋਰਚੂਨਰ ਨਾਲੋਂ ਘੱਟ ਆ ਬਾਈ, ਠੀਕ ਆ। ਜਿਹੜੀ 4x4 Fortuner ਆਪਾਂ ਨਾਲੋਂ, ਉਹਦੇ ਨਾਲੋਂ ਪਿਕਅਪ ਇਹਦੀ ਘੱਟ ਆ, ਉਹਦੀ ਪਿਕਅਪ ਜ਼ਿਆਦਾ ਹੈ, ਠੀਕ ਆ। ਬਾਕੀ ਬਾਈ ਜਿਹੜੀ 3.2 ਆ endeavour, ਉਹਦੇ ਬਾਰੇ ਪਤਾ ਨਹੀਂ ਵੀ ਕੀ ਬਾਈ, ਉਹ ਤਾਂ ਆਪਾਂ ਨੇ ਜਦ ਲੈਣ ਗਏ ਤੇ ਜਾਂ 3.2 ਲੈਣ ਗਏ ਤੇ, ਠੀਕ ਆ, ਕਿ ਉਹ ਆਪਣੀ ਜ਼ਿਆਦਾ ਨਾਰਮਲੀ ਸੜਕਾਂ ਪਰ ਚੱਲਣੀ ਹੁੰਦੀ ਗੱਡੀ, ਆਪਾਂ ਨੂੰ ਇੰਨੀ 4x4 ਦੀ ਲੋੜ ਹੈ ਨਹੀਂ ਤੀ ਬਾਈ। ਹੁਣ ਤਾਂ ਆਪਾਂ ਕੋਲ ਥਾਰ ਹੈਗੀ ਹੈ, ਜੇ 4x4 Fortuner ਵੀ 4x4 ਹੈਗੀ ਆ, ਜੇ ਕਿਤੇ ਆਫ ਰੋਡਿੰਗ ਕਰਨੀ ਹੋਵੇ। ਪਰ ਜਦ ਬਾਕੀ ਬਾਈ ਜਿਹੜੀ 3.2 endeavour ਆਉਂਦੀ ਆ, ਉਹਦੇ ਨਾਲ ਐਵਰੇਜ ਘੱਟ ਆ ਬਹੁਤ ਜ਼ਿਆਦਾ। ਜੇ ਦੇਖੀਏ ਇਹਦੇ ਮੁਕਾਬਲੇ, ਇਹਦੀ ਐਵਰੇਜ ਤਾਂ ਆਪਣੇ ਹੱਥ ਮਾ ਬਈ, ਜਿੰਨੀ ਮਰਜ਼ੀ ਆਪਾਂ ਵਧਾ ਵੀ ਸਕਦੇ ਹਾਂ, ਘਟਾ ਵੀ ਸਕਦੇ ਹਾਂ, ਉਹ ਮਤਲਬ ਐ ਚਲਾਵੇ ਤੇ, ਠੀਕ ਆ। ਉਹ ਆਲ ਟਾਈਮ 4 ਵੀਲ ਡਰਾਈਵ ਆ ਬਾਈ, ਜਿਹੜੀ ਉਹ endeavour ਆ, ਆਲ ਟਾਈਮ 4 ਵੀਲ ਡਰਾਈਵ ਆ। ਉਹਦਾ ਬਾਈ ਉਹ ਆ, ਉਹਦੀ ਐਵਰੇਜ ਬਹੁਤ ਘੱਟ ਆ। ਉਹ ਆਪਾਂ ਨੂੰ ਇੱਕਣਾ ਲੋਕਲ ਜੇ ਇੱਕਣਾ ਡੇਲੀ ਚਲਾਉਣ 'ਚ ਨਹੀਂ ਵਾਰਾ ਖਾਣੀ ਦੀ ਬਾਈ ਆਪਾਂ ਨੂੰ, ਤਾਂ ਕਰਕੇ ਆਪਾਂ ਨੇ ਆਹ 2.2 ਲਈ ਵੀ ਲੋੜ ਤਾਂ ਹੈ ਨਹੀਂ ਇੰਨੀ, ਨਾ ਬਾਈ ਲੋੜ ਪਈ ਆ ਆਪਾਂ ਨੂੰ ਕਦੇ। ਆਪਾਂ ਕੋਲ ਪਹਿਲਾਂ ਫੋਰਚੂਨਰ ਤੇ ਇੱਕ ਇਹ 18 ਮਾਡਲ ਫੋਰਚੂਨਰ ਸੀ ਬਾਈ, ਆਪਾਂ ਨੇ 2 ਕੁ ਸਾਲ ਚਲਾਈ ਤੀ ਉਹ। ਉਹ ਆਪਾਂ ਕੋਲ 4x4 ਤੀ, ਕਦੇ ਲੋੜ ਹੀ ਨਹੀਂ ਪਈ ਤੀ ਇੰਨੀ 4x4 ਦੀ ਆਪਾਂ ਨੂੰ, ਕਿਉਂ ਉਈਓ ਬਥੇਰਾ ਜ਼ੋਰ ਆ ਬਾਈ, ਉਈਓ ਲੋੜ ਹੀ ਨਹੀਂ ਪੈਂਦੀ ਹੈਗੀ। ਜੇ ਕਿਸੇ ਨੇ ਪਹਾੜਾਂ 'ਮਾ ਆਫ ਰੋਡਿੰਗ ਕਰਨੀ, ਆਪਾਂ ਕੋਲ ਥਾਰ ਹੈਗੀ ਆ, ਦੂਈ ਫੋਰਚੂਨਰ ਹੈਗੀ ਆ, ਠੀਕ ਆ, ਉਹਦੇ ਨਾਲ ਹੋ ਜਾਣੀ ਬਾਈ ਉਹ।
ਜੇ ਆਪਣੀ ਚਲਾਵਾ ਬਾਈ, ਨਾ ਪੈਸਿਆਂ ਦਾ ਵੀ ਖਾਸਾ 2.5-3 ਲੱਖ ਰੁਪਏ ਦਾ ਆਪਣਾ ਫਾਇਦਾ ਵੀ ਹੋ ਗਿਆ ਤਾ। ਉਹ ਤਾਂ 2.5-3 ਲੱਖ ਰੁਪਏ ਮਹਿੰਗੀ ਤੀ, ਆਹ 2.5-3 ਲੱਖ ਰੁਪਏ ਸਸਤੀ ਤੀ। ਇਹ ਚੀਜ਼ ਆਪਾਂ ਨੂੰ ਬਹੁਤ ਫਾਇਦਾ ਮਿਲਿਆ ਬਾਈ, ਪੈਸਾ ਵੀ ਬਚਿਆ ਆਪਣਾ। ਪਰ ਗੱਡੀ ਦੀ ਵੈਲਿਊ ਉਨੀ ਓ ਆ ਬਾਈ, ਜਿੰਨੇ ਦੀ ਉਹ ਵਿਕਦੀ ਆ, ਉਨੇ ਦੀ ਉਹ ਆਹ ਵਿਕਦੀ ਆ। ਕੋਈ ਇੰਨਾ ਬਹੁਤਾ ਡਿਫਰੈਂਟ ਨਹੀਂ ਹੈਗਾ। ਸਗੋਂ ਉਹਦੀ ਮਾਰਕੀਟ ਘੱਟ ਆ, ਇਹਦੀ ਜ਼ਿਆਦਾ। ਜੇ ਦੇਖੀਏ ਅੱਜ ਦੇ ਮੁਕਾਬਲੇ, ਜੇ ਹੁਣ ਆਪਾਂ ਇਹਨੂੰ ਵੇਚੀਏ ਆ, ਘੱਟੋ ਘੱਟ ਆਪਣੀ ਇਹ 19 ਦਾ ਲਾਸਟ ਮਾਡਲ ਆ ਬਾਈ, ਠੀਕ ਆ, 20 ਮਾਡਲ ਤੇ 20 ਮਾਡਲ ਮੰਨੋ ਇਹਦਾ, ਇਹ 25-26 ਲੱਖ ਰੁਪਏ ਦੀ ਤਾਂ ਆਰਾਮ ਨਾਲ ਅੱਜ ਹੱਸ ਕੇ ਵਿਕ ਜਾਣੀ ਬਾਈ, ਜੇ ਵੇਚਣੀ ਹੋਵੇ। ਪਰ ਆਪਾਂ ਨੇ ਵੇਚਣੀ ਨਹੀਂ ਹੈਗੀ ਬਾਈ ਆਹ, ਠੀਕ ਆ, ਕਿਉਂ ਗੱਡੀ ਬਹੁਤ ਵਧੀਆ। ਹਾਂ, ਜਦ ਨਵੀਂ endeavour ਆਈ ਫੇਰ ਦੇਖਾਂਗੇ ਇਹਨੂੰ, ਫਿਰ ਉਹ ਲੈ ਲੂੰਗਾ ਬਾਈ ਦੇ ਕੇ ਇਹਨੂੰ ਵਿੱਚ, ਠੀਕ ਹੈ। ਠੀਕ ਆ ਬਾਈ, ਆਪਾਂ ਹੁਣ ਸਰਵਿਸ ਸਟੇਸ਼ਨ ਲੱਭਦੇ ਆ, ਗੱਲਾਂ ਤਾਂ ਬਹੁਤ ਹੋ ਗਈਆਂ, ਦਿਖਾਉਂਦੇ ਤੁਹਾਨੂੰ ਗੱਡੀ ਦੀ ਵਾਸ਼ਿੰਗ ਕਰਾਉਂਦੇ ਦੀ। ਹਾਂਜੀ ਬਾਈ, ਫਾਈਨਲੀ ਆਪਾਂ ਸਰਵਿਸ ਸਟੇਸ਼ਨ ਤੇ ਪਹੁੰਚ ਗਏ ਬਾਈ। 97 ਸੈਕਟਰ ਆ ਬਾਈ ਮੋਹਾਲੀ ਦਾ ਆਹ। ਦੇਖੋ ਬਾਈ ਦਾ ਹੇਅਰ ਸਟਾਈਲ ਦੇਖੋ ਬਾਈ, ਪਰਾਂ ਦਿਖਾਉਣਾ ਤੁਹਾਨੂੰ, ਕਿਹੜਾ ਸਾਫ਼ ਨਹੀਂ ਹੁੰਦਾ ਹੁਣ। ਹੋ ਰਹੀ ਆਪਣੀ ਰਾਣੀ ਸੁੰਦਰਾ ਦੀ ਵਾਸ਼ਿੰਗ ਬਾਈ। ਦੇਖੋ ਬਾਈ ਦਾ ਹੇਅਰ ਸਟਾਈਲ। ਚਲੋ ਬਾਈ, ਆਪਣਾ ਆਪਣਾ ਸ਼ੌਂਕ ਆ। ਦੇਖੋ ਬਾਈ, ਸ਼ੈਂਪੂ ਵੱਜਣ ਲੱਗਾ ਗੱਡੀ ਪਰ ਆਪਣੀ ਪਰ। ਪ੍ਰੈਸ਼ਰ ਨਾਲ ਵੱਜਦਾ ਬਾਈ ਆਹ। ਦੇਖੋ ਬਾਈ ਗੱਡੀ ਦੀ ਲੁੱਕ ਸ਼ੈਂਪੂ ਨਾਲ। ਬਾਈ ਆਹ ਡੱਬੇ ਮਾ ਜਿਹੜਾ ਆਹ ਕੈਮੀਕਲ ਜਿਹਾ ਪੈ ਰਿਹਾ ਸ਼ੈਂਪੂ ਜਿਹੜਾ ਗੱਡੀ ਦਾ। ਬਾਈ ਪਾਉਣ ਲੱਗਾ ਮੁੱਕੀ ਆ ਤੋਂ ਸ਼ੈਂਪੂ ਆਪਣਾ। ਪਿੱਛੇ ਉੱਤੇ ਰੱਖਿਆ, ਉਹ ਕੈਮੀਕਲ ਆ ਬਾਈ ਕੋਈ ਸ਼ੈਂਪੂ ਜਿਹੜਾ, ਜਿਹਨਾਂ ਝੱਗ ਜੀ ਬਣਦੀ ਹੈ ਗੱਡੀ ਨੂੰ। ਉਹ ਪਾਊਗਾ ਹੁਣ ਉਹਦੇ ਵਿੱਚ ਬਾਈ, ਫਿਰ ਝੱਗ ਜੀ ਬਣੂਗੀ ਆਹ। ਦੇਖੋ ਬਾਈ, ਛੋਟੇ ਛੋਟੇ ਬੱਚੇ ਆ ਵਿਚਾਰੇ, ਪਲਾਸਟਿਕ ਦਾ ਸਮਾਨ ਚੱਕਦੇ ਫਿਰਦੇ ਆ। 4 ਕੁ ਸਾਲ ਦਾ ਹੋਣਾ ਬਾਈ, 4-5 ਸਾਲ ਦਾ ਇੱਕ ਆਹ ਉਰਲਾ ਤਾਂ, ਬਾਕੀ ਪਰਲਾ ਤਾਂ ਹੋਊਗਾ 5-6 ਸਾਲ, 5-6 ਸਾਲ ਦਾ। ਇਹਨਾਂ ਦੀ ਵੀ ਬਾਈ ਜ਼ਿੰਦਗੀ ਆ। ਹੁਣ ਵੱਜੀ ਆ ਬਾਈ ਵਧੀਆ ਤਰੀਕੇ ਨਾਲ ਫੋਮ ਜੀ ਆਹ। ਦੇਖੋ ਬਾਈ ਗੱਡੀ।
ਹਾਂਜੀ ਬਾਈ, ਫਾਈਨਲੀ ਗੱਡੀ ਦੀ ਵਾਸ਼ਿੰਗ ਤਾਂ ਹੋ ਗਈ, ਬਸ ਕੱਪੜਾ ਮਾਰਨ ਤੇ ਰਹਿ ਗਿਆ ਬਾਈ, ਬਸ ਕੱਪੜਾ ਮਾਰ ਰਿਹਾ। ਗੱਡੀ ਦੀ ਵਾਸ਼ਿੰਗ ਤੇ ਤਾਂ ਬਾਈ ਜਿੱਦ ਕਰ ਦੇਖੋ। ਐਨ ਪੂਰੇ ਵਧੀਆ ਤਰੀਕੇ ਨਾਲ ਵਾਸ਼ਿੰਗ ਕਰੀ ਆ ਬਾਈਆਂ ਨੇ। ਚਾਰ ਜਣੇ ਲੱਗੇ ਹੋਏ ਬਾਈ ਗੱਡੀ ਨੂੰ, ਇੱਕ ਉਹ ਲੱਗਿਆ ਬਾਈ, ਇੱਕ ਬਾਈ ਪਾਣੀ ਮਾਰ ਰਿਹਾ, ਦੋ ਬਾਈ ਇੱਧਰ ਆ। ਜਿੱਥੇ ਕਿ ਬਾਈ ਚਿੜੀਆ ਘਰ ਆ, ਉੱਥੇ ਨਾ ਆਪਾਂ ਨੂੰ ਕੰਮ ਲਈ ਫੋਨ ਆਇਆ ਮਾੜਾ ਜਿਹਾ। ਉੱਥੇ ਨਾ ਚੋਆ ਜਿਹਾ ਕਹਿ ਸਕਦੇ, ਨਹਿਰ ਜਿਹੀ ਕਹਿ ਸਕਦੇ ਛੋਟੀ ਜਿਹੀ, ਉਹਦਾ ਸਾਫ ਸਫਾਈਆ ਕਰਨਾ ਬਾਈ। ਉੱਥੇ ਜਾਣਾ, ਉਹ ਕੰਮ ਦੇਖਣ ਜਾ ਰਹੇ ਆਪਾਂ। ਬਸ ਬਲੌਗ 'ਚ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਬਾਈ chhatbir। ਹਾਂਜੀ ਬਾਈ, ਆ ਸਾਰਾ ਚਿੜੀਆ ਘਰ ਆ ਆਹ। ਇਹਦੀ ਐਂਟਰੀ ਉਹ ਉੱਥੇ ਨੂੰ ਆ। ਕਿੱਥੇ ਨੂੰ ਬਾਈ ਐਂਟਰੀ? ਉਹ ਉੱਥੇ ਨੂੰ ਆ ਨਾ।
ਗੇਟ ਤੋਂ ਉਹਦੇ ਮੈਂ।
ਠੀਕ।
ਨਾ, ਉਹ ਗੇਟ ਹੈ।
ਮੇਨ ਗੇਟ ਤਾਂ ਹਾਂ ਨਾ।
ਹਾਂ ਜੀ। ਪੂਰਾ ਚੱਲਦਾ ਹੀ ਰਹਾ ਰੋਜ਼।
ਇਹ ਆ ਬਾਈ ਚਿੜੀਆ ਘਰ ਦਾ ਮੇਨ ਐਂਟਰੀ ਗੇਟ। ਆ ਦੇਖੋ, ਇੱਥੇ ਗੱਡੀ ਪਾਰਕਿੰਗ ਆ ਗੱਡੀਆਂ ਦੀ। ਹਾਂਜੀ ਬਾਈ, ਦੇਖੋ ਹਨੇਰੀ ਨੇ ਕਿਆ ਹਾਲ ਕਰਿਆ ਵਾ, ਦਰਖਤ ਗਿਰੇ ਹੋਏ ਆ, ਜਿਹੜੀ ਹਵਾ ਚੱਲੀ ਸੀ। ਆ ਦੇਖੋ ਬਾਈ, ਫੋਟੋਗ੍ਰਾਫੀ ਹੋ ਰਹੀ ਆ। ਜੰਗਲ ਹੀ ਜੰਗਲ ਪਿਆ ਬਾਈ ਇੱਧਰ ਤਾਂ, ਚਿੜੀਆ ਘਰ ਕਰਕੇ।
ਜੰਗਲ ਸਫੈਦਾ ਹੀ ਸਫੈਦਾ। ਉਰੇ ਪੇ ਇੱਧਰ ਰੱਖੀ।
ਦੇਖੋ ਬਾਈ, ਮੀਂਹ ਨਾਲ ਬੁਰਾ ਹਾਲ ਹੋਇਆ ਪਿਆ ਰਸਤੇ ਦਾ, ਗੱਡੀ ਆਪਣੀ ਸਾਰੀ ਲਿਬੜ ਜਾਣੀ। ਦੇਖੋ ਬਾਈ, ਗੱਡੀ ਨੂੰ ਕੋਈ ਪਰਵਾਹ ਨਹੀਂ ਹੈਗੀ। ਸਾਰਾ ਹੀ ਰਸਤਾ ਵੀ ਖਰਾਬ ਆ।
ਦੇਖੋ ਬਾਈ, 300 ਦਾ ਕੰਮ ਤਾਂ ਛੇੜ ਤੇ ਨਾ ਗੱਡੀ ਧਵਾਉਣ ਦਾ ਹੁਣ। ਕੰਮ ਮਿਲੇ ਜੇ ਨਾ ਮਿਲੇ, 300 ਦਾ ਕੰਮ ਛਿੜ ਗਿਆ ਆਪਾਂ ਨੂੰ। ਆਹ ਤਾਂ ਰਿਹਾ ਬਾਈ ਚਿੜੀਆ ਘਰ ਆ, ਦੇਖੋ ਸਾਰਾ। ਦੇਖੋ ਗੱਡੀ ਆਪਣੀ, ਟਾਇਰ ਦੇਖੋ, ਗਾਰਾ ਦੇਖੋ ਬਾਈ ਕਿੰਨਾ ਕਿੰਨਾ ਚੜ੍ਹ ਗਿਆ। ਚਾਬੀ ਵਿੱਚ ਰਹਿ ਗਈ ਤੀ। ਆ ਬਈ ਚਿੜੀਆ ਘਰ ਦੀ ਗੇਟ ਆ ਸਾਰੇ ਬਾਈ, ਆਹ ਦੇਖੋ ਛੋਟੇ। ਇਹਦੇ ਵਿੱਚ ਨਾ ਪਾਣੀ ਨੂੰ ਨਹਿਰ ਜੀ ਬਾਈ ਛੋਟੀ ਜਿਹੀ ਕੱਢੀ ਵੀ, ਉਹ ਦੇਖੋ। ਇਹ ਆਪਾਂ ਨੇ ਸਾਫ਼ ਕਰਨੀ ਆ, ਦਿਖਾ ਰਿਹਾ ਬਾਈ ਆਪਾਂ ਨੂੰ। ਗੱਡੀ ਦੀ ਹਾਲਤ ਦੇਖੋ ਬਾਈ, ਲਿਬੜ ਗਈ ਸਾਰੀ ਉਹ। ਚੱਲ ਕੋਈ ਨਾ ਬਾਈ, ਆਹ ਸਾਫ਼ ਕਰਨੀ ਆ ਬਾਈ, ਛੋਟੀ ਜਿਹੀ ਨਹਿਰ ਜੀ ਜਿਹੜੀ, ਉਹ ਡੈਮ ਤੱਕ ਕਰਨੀ ਆ ਬਾਈ, ਉਹ ਡੈਮ ਜਿਹਾ ਲੱਗਿਆ ਜਿਹੜਾ।
ਉਹ ਜਿੱਥੇ ਉਹ ਬਾਕਸ ਜਿਹਾ ਦਿਖ ਰਿਹਾ ਉਰਲੇ ਪਾਸੇ।
ਹਾਂ ਹਾਂ, ਠੀਕ ਹੈ ਬਾਈ, ਠੀਕ ਹੈ। ਹੈ 2 ਕਿਲੋਮੀਟਰ ਹੈ ਬਾਈ?
ਨਹੀਂ ਵੀਰੇ, ਕਿਲੋਮੀਟਰ ਕੇ ਹਿਸਾਬ ਹੋਣਾ।
ਅੱਛਾ, ਅੱਛਾ। ਡੇਢ ਕੁ ਹੋਊਗਾ ਨਾ। ਦੇਖੋ ਬਾਈ, ਆਹ ਘੱਗਰ ਆ, ਇਹਦਾ ਗੇਟ ਆ ਬਈ ਇੱਥੇ ਨੂੰ ਆ ਖੋਲ੍ਹ ਕੇ ਫਿਰ ਅੰਦਰੋਂ ਪਾਣੀ ਚੱਲਣਾ ਬਈ, ਜਿਹਨੂੰ ਸਾਫ਼ ਕਰਨਾ ਆਪਾਂ ਨੇ। ਪਾਣੀ ਤਾਂ ਘੱਟ ਏ ਬਈ ਇਹਮਾ। ਹਾਂਜੀ ਬਾਈ, ਕੰਮ ਤਾਂ ਆਪਾਂ ਨੇ ਦੇਖ ਲਿਆ, ਠੀਕ ਆ। ਬਾਕੀ ਰੇਟ ਰੂਟ ਦੀ ਗੱਲ ਆਪਾਂ ਘਰਾਂ ਜਾ ਕੇ ਫੋਨ 'ਚ ਨਾ ਉੱਪਰ ਕਰਦੇ ਆ ਨੀਚੋਂ ਨਾਲ, ਠੀਕ ਆ। ਹੁਣ ਆਪਾਂ ਚੱਲਦੇ ਆ ਘਰਾਂ ਨੂੰ ਬਈ। ਬਲੌਗ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਨੂੰ ਡੇਲੀ ਨਵੀਂ ਤੇ ਨਵੀਂ ਜਗ੍ਹਾ ਦਿਖਾਇਆ ਕਰਨੀ ਆ ਬਈ ਆਪਾਂ ਨੇ। ਖੜਿਆ ਬਾਈ ਆਪਣਾ ਜਮਦੂਤ ਦਾ ਝੋਟਾ। ਥਾਰ ਆਪਾਂ ਨੇ ਘਰਾਂ ਲਾਈ ਵੀ ਬਾਈ, ਉਹਦਾ ਕੋਈ ਰੀਜ਼ਨ ਆ ਘਰਾਂ ਲਾਉਣ ਦਾ। ਇਹ ਦੇਖੋ ਇੱਧਰ ਵਰਨਾ ਵੀ ਜਾਊਗੀ ਹੁਣ। ਦੇਖੋ ਬਾਈ, ਦੇਖੋ, ਲੰਘ ਜਾਣੀ ਆ ਇਹਦਾ, ਹੌਲੀ ਹੌਲੀ ਕਰਕੇ ਬਾਈ ਲੰਘ ਜਾਣੀ। ਦੇਖੋ ਚਿੱਕੜ ਬਹੁਤ ਆ। ਦੇਖੋ ਬਾਈ, ਲੰਘ ਗਈ ਵਰਨਾ ਬਾਈ, ਹੌਲੀ ਹੌਲੀ ਲੈ ਕੇ ਜਾ ਰਿਹਾ ਬਾਈ। ਉਹ ਥੱਲੇ ਪੱਕਾ ਦੱਸ ਰਿਹਾ ਬਾਈ, ਉੱਥੇ ਪੁੱਛਿਆ ਤਾਂ ਕਹਿੰਦਾ ਪੱਕਾ ਹੈ ਥੱਲੇ, ਤਾਂ ਹੀ ਨਹੀਂ ਕੱਢਦੀ ਗੱਡੀ ਬਾਈ। ਬਾਕੀ ਆਪਣੇ ਨੂੰ ਤਾਂ ਕੋਈ ਪਰਵਾਹ ਹੀ ਨਹੀਂ ਹੈਗਾ। ਸਲਿੱਪ ਜੇ ਮਾਰਦੀ ਜਾ ਰਹੀ ਹੈ ਬਾਈ, ਬਸ ਥੋੜ੍ਹਾ ਹੀ ਰਸਤਾ ਰਹਿ ਗਿਆ ਖਰਾਬ ਜਿਹਾ। ਹਾਂਜੀ ਬਾਈ, ਸਰਵਿਸ ਸਟੇਸ਼ਨ ਪਰ ਤਾਂ ਆਪਾਂ ਨੂੰ ਟਾਈਮ ਲੱਗਣਾ, ਤਾਂ ਉੱਥੇ ਗੱਡੀਆਂ ਖੜੀਆਂ ਨੇ ਦੋ। ਆਪਾਂ ਨੇ ਹੁਣ ਘਰਾਂ ਹੀ ਬਈ ਪਾਣੀ ਮਾਰਨ ਲੱਗੇ ਹਾਂ ਗੱਡੀ ਪਰ। ਦੇਖੋ ਬਾਈ, ਲਾਲ ਪਈ ਹੈ ਮਿੱਟੀ, ਹੋਰ ਤਰ੍ਹਾਂ ਦੀ ਮਿੱਟੀ ਹੈ ਬਾਈ ਜੀ, ਲਾਲ ਲਾਲ ਜੀ।